ਜੀ।
ਮੈਂ ਦਿਲਬਾਜ ਘੁੰਮਣ, ਪਿੰਡ ਭੈਣੀ ਬਾਂਗਰ ਤੋਂ ਸਰਪੰਚ। ਮੇਰੇ ਵੱਲੋਂ ਤੇ ਮੇਰੇ ਪਿੰਡ ਵਾਸੀਆਂ ਵੱਲੋਂ ਸਾਰੇ ਨਗਰ ਵਾਸੀਆਂ ਨੂੰ ਨਵੇਂ ਸਾਲ ਤੇ ਕ੍ਰਿਸਮਸ ਦੀਆਂ ਬਹੁਤ-ਬਹੁਤ ਮੁਬਾਰਕਾਂ ਤੇ ਰੱਬ ਸਾਰਿਆਂ ਨੂੰ ਤਰੱਕੀਆਂ ਬਖਸ਼ੇ, ਚੜ੍ਹਦੀ ਕਲਾ ਵਿੱਚ ਰੱਖੇ। ਮੈਂ ਇੱਕ ਹੋਰ ਨੌਜਵਾਨਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਜਿੰਨਾ ਹੋ ਸਕੇ ਨਸ਼ੇ ਤੋਂ ਦੂਰ ਰਿਹਾ ਜਾਵੇ। ਨਸ਼ਾ ਕੋਹੜ ਬਣ ਚੁੱਕਿਆ ਸਾਡੇ ਸਮਾਜ ਵਾਸਤੇ ਤੇ ਨੌਜਵਾਨਾਂ ਨੂੰ ਇਹੀ ਵੱਧ ਤੋਂ ਵੱਧ ਅਪੀਲ ਹੈ ਕਿ ਇਸ ਵਾਰ ਨਵੇਂ ਸਾਲ 'ਚ ਇਹੀ ਪ੍ਰਣ ਕਰੀਏ ਕਿ ਨਸ਼ੇ ਤੋਂ ਜਿੰਨਾ ਹੋ ਸਕੇ ਅਸੀਂ ਦੂਰ ਰਹੀਏ। ਬਾਕੀ ਮੈਂ ਇਹੀ ਅਰਦਾਸ ਕਰਦਾ ਕਿ ਸਾਰਿਆਂ ਨੂੰ ਆਉਣ ਵਾਲੇ ਸਾਲ 'ਚ ਰੱਬ ਵੱਧ ਤੋਂ ਵੱਧ ਤਰੱਕੀ ਬਖਸ਼ੇ ਜੀ। ਧੰਨਵਾਦ।
ਜਿਸ ਤਰ੍ਹਾਂ ਲੋਹੜੀ ਦਾ ਤਿਉਹਾਰ ਵੀ ਆ ਰਿਹਾ, ਇਹਦੇ ਬਾਰੇ ਕੀ ਪਲਾਨ ਹੈ?
ਲੋਹੜੀ ਦਾ ਤਿਉਹਾਰ ਆ ਰਿਹਾ ਜੀ, ਮੈਂ ਇਹੀ ਅਪੀਲ ਕਰਨਾ ਚਾਹੁੰਦਾ ਕਿ ਚਾਈਨਾ ਡੋਰ ਤੋਂ ਜਿੰਨਾ ਹੋ ਸਕੇ ਤੁਸੀਂ ਪਰਹੇਜ਼ ਕਰੋ ਤੇ ਜਿਹੜੀ ਧਾਗੇ ਵਾਲੀ ਡੋਰ ਆ, ਜਿਹੜੀ ਅਸਲੀ ਸਾਡੀ ਪਹਿਲਾਂ ਪੁਰਾਣੇ ਚ ਚਲਾਉਂਦੇ ਰਹੇ ਆ, ਉਹ ਵੱਧ ਤੋਂ ਵੱਧ ਯੂਜ਼ ਕੀਤੀ ਜਾਵੇ ਤੇ ਚਾਈਨਾ ਦਾ ਡੋਰ ਦਾ ਇਸ ਵਾਰੀ ਬਿਲਕੁਲ ਹੀ ਬਾਈਕਾਟ ਕੀਤਾ ਜਾਵੇ। ਮੈਂ ਵੀ ਆਪਣੇ ਪਿੰਡ 'ਚ ਇਹੀ ਮੁਹਿੰਮ ਚਲਾਵਾਂਗਾ ਕਿ ਇੱਥੇ ਚਾਈਨਾ ਡੋਰ ਦੀ ਵਰਤੋਂ ਨਾ ਹੋਵੇ ਸਾਡੇ ਪਿੰਡ ਵਿੱਚ। ਤੇ ਸਾਰਿਆਂ ਦਾ ਮੇਰੇ ਵੱਲੋਂ ਧੰਨਵਾਦ ਜੀ।